ਜੀ ਬਾਬਿਓ, ਪਹਿਲਾਂ ਤਾਂ ਤੁਸੀਂ ਨਾ ਗੱਡੀ ਦੇ ਹਾਲ ਦੇਖ ਲਓ। ਮੈਂ ਤੁਹਾਨੂੰ ਵੀ ਸਾਰਾ ਦੱਸ ਦਿੰਦਾ ਵੀ ਆਹ ਕਿੱਦਾਂ ਹੋਏ ਆ ਹਾਲ ਇਹ। ਉਹ ਮੇਰੇ ਵੀ ਆਹ ਵੀ ਆਪਣੇ ਉਹ ਖਿੱਲਰੇ ਉਹ ਕੱਪੜੇ ਤੇ ਆਹ ਮੇਰੀਆਂ ਵੀ ਆਹ ਦਵਾਈਆਂ ਖਿੱਲਰੀਆਂ ਆ ਤੇ ਵੀ ਆਪਣੇ ਪ੍ਰਸ਼ਾਦ ਆ ਮੇਰੇ ਕੋਲ ਵੀ ਆਪਣੇ ਉੱਥੇ ਦਾ ਹਜੂਰ ਸਾਹਿਬ ਦਾ, ਉਹ ਪਿਆ ਉੱਥੇ ਵੀ ਆਪਣੇ ਬਾਲਟੀ 'ਚ ਪਿਆ ਆ ਉਹ। ਮਤਲਬ ਵੀ ਇਹ ਚੱਕ ਕੇ ਵੀ ਆਪਣੇ ਵੀ ਉਹਨੇ ਐਦਾਂ ਮਾਰਿਆ ਚੱਕ ਕੇ। ਤੇ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਗੱਲ ਕੀ ਹੋਈ ਆ। ਇਹ ਨਾ ਵੀ ਆਪਣੇ ਚੂਰੂ ਦੇ ਵਿੱਚ ਵੀ ਆਪਣੇ ਪੁਲਿਸ ਵਾਲਿਆਂ ਨੇ ਮੈਨੂੰ ਰੋਕ ਲਿਆ ਨਾਕੇ ਦੇ ਉੱਤੇ ਤੇ ਮੈਨੂੰ ਸਾਰਾ ਪੁੱਛਿਆ ਵੀ ਆਪਣੇ ਕਿੱਥੋਂ ਆਇਆ, ਕਿੱਥੇ ਚੱਲਾਂ। ਮੈਂ ਦੱਸ ਦਿੱਤਾ। ਮੈਨੂੰ ਕਹਿੰਦਾ ਵੀ ਆਪਣੇ ਉਹ ਗੱਡੀ ਲਗਾ ਦੇ ਸਾਈਡ ਪਰ। ਤਾਂ ਮੈਂ ਗੱਡੀ ਸਾਈਡ ਤੇ ਲਾਤੀ। ਮੇਰੇ ਦਿਲ 'ਚ ਮੈਂ ਕਿਹਾ ਵੀ ਸ਼ਾਇਦ ਐਂਟਰੀ ਉਂਟਰੀ ਵਾਲੇ ਹੋਣੇ ਆ, ਵੀ ਇਹਨਾਂ ਨੇ ਵੀ ਆਪਣੇ ਆਹ 150 ਲੈਣਾ। ਤਾਂ ਮੈਂ ਗੱਡੀ ਸਾਈਡ ਤੇ ਲਾ ਕੇ ਤਾਂ ਮੈਂ ਹੱਲੇ ਇੱਧਰੋਂ ਥੱਲੇ ਉਤਰਿਆ ਤੇ ਬੰਦਾ ਉੱਧਰ ਦੀ ਉੱਪਰ ਚੜ੍ਹਿਆ ਆ ਗੱਡੀ ਦੇ। ਤਾਂ ਮੈਂ ਕਿਹਾ ਵਿੱਚ ਵੜ ਗਿਆ। ਮੈਂ ਮੁੜ ਕੇ ਫੇਰ ਵਿੱਚ ਵੜ ਗਿਆ ਗੱਡੀ ਦੇ। ਤਾਂ ਮੈਂ ਕਿਹਾ ਹਾਂਜੀ। ਤਾਂ ਬੋਲਿਆ ਕੁਛ ਨਹੀਂ। ਤਾਂ ਮੰਨ ਲਓ ਕਿ ਮੇਰਾ ਬੈਗ ਲਾਹ ਲਿਆ ਵਿੱਚੋਂ, ਉੱਥੇ ਲੱਗ ਪਿਆ ਫਰੋਲਣ। ਮੈਂ ਕਿਹਾ ਵੀ ਆਪਣੇ ਬਾਤ ਕਿਆ ਹੋ ਗਈ? ਕਹਿੰਦਾ ਮਾਲ ਬਤਾ ਕਹਾਂ ਰੱਖਿਆ ਆ। ਮੈਂ ਕਿਹਾ ਕਿਹੜਾ ਦਾ ਮਾਲ ਰੱਖਿਆ ਵੀ? ਤਾਂ ਕਹਿੰਦਾ ਵੀ ਆਪਣੇ, ਕਹਿੰਦਾ ਜੇ ਤਾਂ ਸਾਨੂੰ ਆਪਣੇ ਆਪ ਦੱਸ ਦੂੰਗਾ ਤਾਂ ਕਹਿੰਦਾ ਫੇਰ ਤਾਂ ਕੋਈ ਚੱਕਰ ਨਹੀਂ ਹੈਗਾ, ਵੀ ਆਹ ਖਾਣੇ ਦੇ ਲਈ ਕਹਿੰਦਾ ਵੀ ਆਹ ਸਾਰੇ ਰੱਖਦੇ ਆ ਪਾਈਆ ਖੰਡ। ਮੈਂ ਕਿਹਾ ਅੱਛਾ। ਕਹਿੰਦਾ ਜੇ ਮੈਂ ਢੂੰਡ ਲਿਆ, ਕਹਿੰਦਾ ਫਿਰ ਮੈਂ ਤੈਨੂੰ ਵੀ ਇਹ ਛੋੜਨਾ ਨਹੀਂ ਹੈਗਾ। ਤਾਂ ਮੈਂ ਕਿਹਾ ਜੇ ਤੂਨੇ ਢੂੰਡ ਲਿਆ ਵੀ ਆਪਣੇ ਪਾਈਆ ਤਾਂ ਤੂੰ ਵੀ ਆਪਣੇ ਮੂੰਹ ਸੇ ਬੋਲਾ। ਮੈਂ ਕਿਹਾ ਤੂੰ। ਕਹਿੰਦਾ मैंने तो कुछ भी बोला ही कुछ नहीं। ਕਹਿੰਦਾ मेरे को अब ये बोल ਵੀ ਆਪਣੇ ਦੂਸਰਾ ਯਾ ਮਾਲ ਕਿੱਥੇ ਰੱਖਿਆ ਹੈ? ਮੈਂ ਕਿਹਾ ਤੂੰ ਯਾਰ ਜਿੱਥੇ ਲੱਭਣਾ ਲੱਭ ਲੈ, ਮੈਂ ਕਿਹਾ ਮੇਰੇ ਕੋਲ ਹੈ ਨਹੀਂ ਕੱਖ ਵੀ। ਤੇ ਮੇਰੇ ਆ ਕੱਪੜੇ ਕੁਪੜੇ ਕੱਢ ਕੇ ਵੀ ਆਪਣੇ ਬਾਹਰ ਲੱਗ ਪਿਆ ਸਿੱਟਣ। ਤੇ ਉਹਨੂੰ ਫਿਰ ਬੈਗ ਦੇ ਵਿੱਚੋਂ ਲੱਭਿਆ ਪ੍ਰਸ਼ਾਦ ਤੇ ਵੀ ਆਪਣੇ ਲਿਫਾਫੇ ਦੇ ਵਿੱਚ ਸੀਗਾ ਬੰਨ੍ਹਿਆ। ਕਹਿੰਦਾ ਇਹ ਦੇਖ, ਕਹਿੰਦਾ ਮਾਲ। ਉਹ ਮੈਂ ਕਿਹਾ ਪ੍ਰਸ਼ਾਦ ਆ, ਮੈਂ ਕਿਹਾ ਦੇਖ ਲੈ ਪਹਿਲਾਂ। ਤਾਂ ਵੀ ਮੈਂ ਮਤਲਬ ਵੀ ਆਪਣੇ ਜਿੱਲੇ ਬੋਲਿਆ ਪ੍ਰਸ਼ਾਦ ਆ, ਉਹ ਚੱਕ ਕੇ ਬਾਲਟੀ 'ਚ ਮਾਰਿਆ। ਤਾਂ ਮੈਂ ਉਹਨੂੰ ਤੇ ਮਾੜਾ ਜਿਹਾ ਵੀ ਆਪਣੇ ਔਖਾ ਹੋ ਕੇ ਬੋਲ ਪਿਆ। ਮੈਂ ਕਿਹਾ ਯਾਰ ਪ੍ਰਸ਼ਾਦ ਆ, ਤੂੰ ਕਾਹ ਸਿੱਟੀ ਜਾਂਦਾ ਉਹਨੂੰ? ਤਾਂ ਮੈਨੂੰ ਕਹਿੰਦਾ ਵੀ ਆਪਣੇ ਮੂੰਹ ਬੰਦ ਕਰ ਲਾ। ਮੈਂ ਕਿਹਾ ਠੀਕ ਆ। ਮੈਂ ਬਹਿ ਗਿਆ ਤਾਂ ਲੱਭਦਾ ਲੁੱਭਦਾ ਰਿਹਾ ਗੱਡੀ ਦੇ ਵਿੱਚੋਂ, ਹੱਥ ਹੁੱਥ ਮਾਰਦਾ ਰਿਹਾ। ਮੈਂ ਕਿਹਾ ਭਾਈ ਵੀ ਮਾਲ ਹੈ ਨਹੀਂਗਾ। ਤਾਂ ਕਹਿੰਦਾ ਜੇ ਮੈਂ ਢੂੰਡ ਲਿਆ ਫਿਰ ਕਹਿੰਦਾ ਔਖਾ ਕਰੂੰਗਾ। ਮੈਂ ਕਿਹਾ ਤੂੰ ਔਖਾ ਕਰ ਲੈ, ਕੋਈ ਦਿੱਕਤ ਨਹੀਂ। ਮੈਂ ਕਿਹਾ ਤੂੰ ਜਾ ਢੂੰਡ ਲਾ ਮਾਲ। ਮੈਂ ਕਿਹਾ ਤਾਂ ਮਾਲ ਉਹਨੂੰ ਵੀ ਲੱਭਿਆ ਨਹੀਂ। ਕਹਿੰਦਾ ਵੀ ਆਪੇ, ਕਹਿੰਦਾ ਉੱਤਰ ਕੇ ਆ ਜਾ ਥੱਲੇ ਵੀ ਆਪਣੇ ਪਿੱਛੇ ਦੇਖਣਾ। ਮੈਂ ਕਿਹਾ ਚੱਲ ਤੁਰ। ਮੈਂ ਕਿਹਾ ਤਾਂ ਟਰਾਲੀ ਦੇ ਉੱਤੇ ਚੜ੍ਹ ਗਿਆ, ਕਦੀ ਇੱਧਰ ਦੀ ਵੜੇ ਠੇਲੇ ਤੇ, ਕਦੀ ਉੱਧਰ ਦੀ ਵੜੇ ਠੇਲੇ ਤੇ। ਮੈਂ ਕਿਹਾ ਵੀ ਹੈ ਨਹੀਂ ਕੁਛ ਵੀ। ਤਾਂ ਕਹਿੰਦਾ ਵੀ ਆਪਣੇ ਤੇਰੇ ਬੋਲਣੇ ਤੇ ਕੱਖ ਨਹੀਂ ਹੋਗਾ। ਮੈਂ ਕਿਹਾ ਠੀਕ ਆ। ਫਿਰ ਵੀ ਆਪਣੇ ਕੱਢ ਕੇ ਫੋਨ ਲਾ ਲਿਆ ਕਿਸੇ ਨੂੰ ਵੀ ਇੱਥੇ ਐਕਸਰੇ ਮਸ਼ੀਨਾਂ ਭੇਜੋ, ਵੀ ਆਪਣੇ ਟਰਾਲਾ ਫੜ ਲਿਆ ਭੁੱਕੀ ਵਾਲਾ। ਤਾਂ ਮੈਨੂੰ ਲੱਗ ਗਿਆ ਪਤਾ, ਮੈਂ ਕਿਹਾ ਵੀ ਇਹ ਬਈ ਆਪਣੇ ਝੂਠ ਬੋਲਦਾ, ਵੀ ਇਹਨੇ ਕਿਸੇ ਨੂੰ ਫੋਨ ਨਹੀਂ ਕੀਤਾ। ਤਾਂ ਜਿੱਲੇ ਫੋਨ ਕੱਟਿਆ, ਮੈਂ ਕਿਹਾ ਮੇਰੀ ਸੁਣੋ ਬਾਤ, ਵੀ ਚਾਹੇ ਐਕਸਰੇ ਵਾਲੀ ਮਸ਼ੀਨ ਮੰਗਾ ਲਓ ਇੱਕ, ਚਾਹੇ ਮੰਗਾ ਲਾ 20, ਮੈਂ ਕਿਹਾ ਮੇਰੇ ਪਾਸ ਹੈ ਨਹੀਂ ਗਾ ਯਾਰ ਕੁਛ ਵੀ। ਤਾਂ ਮੈਂ ਕਿਹਾ ਦੂਸਰੀ ਬਾਤ ਵੀ ਚੈਕਿੰਗ ਵੀ ਆਪ ਲੋਗ ਵੀ ਕਰੋ। ਮੈਂ ਕਿਹਾ ਮੈਂ ਵੀ ਤੇਰੀ ਵੀਡੀਓ ਬਣਾਉਂਗਾ ਤੇਰੀ ਮੈਂ। ਤੇ ਜਦੋਂ ਮੈਂ ਕਹਿਤਾ ਵੀਡੀਓ ਬਣਾਉਂਗਾ, ਫੇਰ ਥੋੜ੍ਹਾ ਜਿਹਾ ਵੀ ਆਪਣੇ ਪੈ ਗਿਆ, ਠੰਡਾ ਪੈ ਗਿਆ, ਤਾਂ ਥੱਲੇ ਉਤਰਿਆ ਆ। ਤਾਂ ਥੱਲੇ ਉਤਰ ਕੇ ਮੇਰੇ ਮੋਢੇ ਦੇ ਉੱਤੇ ਹੱਥ ਰੱਖ ਕੇ ਤਾਂ ਮੇਰੇ ਨਾਲ ਇੱਧਰ ਨੂੰ ਤੁਰ ਪਿਆ ਗੱਡੀ ਵੱਲ ਨੂੰ। ਮੇਰੇ ਦਿਲ 'ਚ ਫੇਰ ਆ ਗਿਆ, ਮੈਂ ਕਿਹਾ ਇਹਨੇ ਯਾਰ 150 ਰੁਪਈਆ ਲੈਣਾ ਹੁਣ ਇਹਨੇ।
ਮੈਨੂੰ ਕਹਿੰਦਾ, "तू भाई मेरे को देखने से भाई अपने बढ़िया बंदा लग रहा था।" ਤਾਂ ਮੈਂ ਕਿਹਾ, "ਯਾਰ, ਮੇਰੇ ਕੋਲ ਹੈ ਹੀ ਕੁਛ ਨਹੀਂਗਾ।" ਤਾਂ ਤਾਕੀ ਦੇ ਕੋਲ ਆਣ ਕੇ ਵੀ ਆਪਣੇ ਜੇਬ ਦੇ ਵਿੱਚੋਂ ਕੱਢ ਕੇ ਕੁਛ ਉਹਨੇ ਚੱਕ ਕੇ ਇੱਧਰ ਮਾਰਿਆ ਅੰਦਰ। ਜਿੱਲੇ ਮੈਂ ਦੇਖਣ ਲੱਗਾ, ਮੈਨੂੰ ਕਹਿੰਦਾ, "ਚੱਲ," ਕਹਿੰਦਾ, "ਇਹ ਆ ਵੀਡੀਓ ਬਣਾ ਲਾ," ਕਹਿੰਦਾ, "ਹੁਣ ਜਾ।" ਮੈਂ ਕਿਹਾ ਵੀ ਕਿਆ ਸਿੱਟਿਆ? ਕਹਿੰਦਾ, "ਦੇਖ ਲੈ," ਕਹਿੰਦਾ, "ਤੇਰੇ ਕੋ ਪਤਾ ਹੋਗਾ," ਕਹਿੰਦਾ, "ਤੇਰਾ ਸਮਾਨ ਆ।" ਜਿੱਲੇ ਮੈਂ ਚੜ੍ਹਿਆ ਗੱਡੀ ਦੇ ਵਿੱਚ, ਐਡਾ ਲਿਫਾਫਾ ਕਾਲੇ ਰੰਗ ਦਾ, ਤਾਂ ਕਹਿੰਦਾ, "ਭਾਈ ਸਾਹਿਬ ਵੀ ਆਪਣੇ," ਕਹਿੰਦਾ ਵੀ ਆਹ ਤੇਰੇ ਕੋਲ, ਕਹਿੰਦਾ, ਪਕੜੀ ਗਈ ਆ ਫੀਮ। ਮੇਰਾ ਸਾਲਾ ਮੂੰਹ ਉੱਡ ਗਿਆ। ਮੈਂ ਕਿਹਾ, "ਯਾਰ, ਆਹ ਕਿਹੜੀ ਗੱਲ ਹੋ ਗਈ?" ਮੈਂ ਕਿਹਾ, "ਤੇਰੀ।" ਤਾਂ ਮੈਂ ਕਿਹਾ, "ਅਬ?" ਤਾਂ ਕਹਿੰਦਾ, "ਬਾਈ, ਪਰਚਾ ਕਟੇਗਾ।" ਤਾਂ ਮੈਂ ਕਿਹਾ, "ਮੇਰੀ ਸੁਣ ਬਾਤ ਬਾਈ, ਵੀ ਤੇਰੇ ਕੋ ਵੀ ਪਤਾ ਝੂਠ ਹੈ, ਇਹ ਮੇਰੇ ਕੋ ਵੀ ਪਤਾ ਝੂਠ ਹੈ।" ਮੈਂ ਕਿਹਾ ਵੀ ਤੂੰ ਮੇਰੇ ਕੋਲ ਇਹ ਦੱਸ ਵੀ ਤੂੰ ਮੇਰੀ ਜਾਨ ਕੈਸੇ ਛੋੜੇਗਾ? ਤਾਂ ਬੰਦਾ ਕਹਿੰਦਾ ਵੀ ਆਪਣੇ 20,000 ਰੁਪਇਆ। ਤਾਂ ਮੈਂ ਕਿਹਾ ਵੀ 20,000, ਤਾਂ ਮੈਂ ਕਿਹਾ ਵੀ ਮੈਂ ਕੋਈ ਐਡਾ ਲੈਂਡਲੋਰਡ ਨਹੀਂ ਵੀ ਮੈਂ 20,000 ਰੁਪਇਆ ਜੇਬ ਦੇ ਵਿੱਚ ਪਾ ਕੇ ਵੀ ਮੈਂ ਗੱਡੀ ਲੈ ਕੇ ਤੁਰਿਆ ਆ। ਮੈਂ ਕਿਹਾ ਪੈਸੇ ਨਹੀਂ ਹੈਗੇ ਮੇਰੇ ਕੋਲ ਵੀ, ਹਾਂ, ਕੈਸ਼ ਨਹੀਂ ਹੈਗਾ। ਕਹਿੰਦਾ, "ਤੇਰੇ ਪਾਸ ਕਿਤਨੇ ਆ?" ਮੈਂ ਕਿਹਾ ਮੇਰੇ ਕੋਲ 1000-1500 ਰੁਪਇਆ ਹੋਊਗਾ, ਇਸ ਤੋਂ ਬੜਾ ਤਾਂ ਹੈ ਨਹੀਂਗਾ। ਮੈਂ ਕਿਹਾ ਰਾਜਸਥਾਨ ਦਾ ਆਰਟੀਓ ਜਿਹੜਾ ਆ ਵੀ ਆਪਣੇ ਵੀ ਚਲਾਨ ਕਰਦਾ ਆਨਲਾਈਨ, ਵੀ ਆਪਣੇ ਪੇਮੈਂਟ ਜਿਹੜੀ ਹੁੰਦੀ ਆ ਆਨਲਾਈਨ ਪੇਮੈਂਟ ਹੁੰਦੀ ਆ। ਮੈਂ ਕਿਹਾ ਵੀ ਇੰਨਾ ਕੈਸ਼ ਵੀ ਆਪਣ, ਮੈਂ ਕਿਹਾ ਹੁੰਦਾ ਨਹੀਂ ਕਿਸੇ ਕੋਲ ਵੀ। ਕਹਿੰਦਾ, "ਬਾਈ, ਦੇਣਾ ਪੜੇਗਾ ਕੁਛ ਨਾ ਕੁਛ ਤਾਂ।" ਮੈਂ ਕਿਹਾ, ਜੇ ਕੁਛ ਨਾ ਕੁਛ ਤਾਂ, ਮੈਂ ਕਿਹਾ ਤੂੰ ਆ ਹੀ ਗਿਆ, ਤੂੰ ਮੇਰੇ ਕੋਲ ਹੁਣ ਸਿੱਧਾ ਸਿੱਧਾ ਬੋਲ ਵੀ ਤੇਰੇ ਕੋ ਕਿਆ ਚਾਹੀਏ। ਮੈਂ ਕਿਹਾ ਮੇਰੇ ਪਾਸ ਲਾਸਟ ਆਪਸ਼ਨ ਇਹੀ ਆ ਵੀ ਭਾਈ ਗੂਗਲ ਪੇ ਕਰ ਸਕਦਾ ਹੂੰ ਮੈਂ। ਤਾਂ ਬੰਦਾ ਗੂਗਲ ਪੇ ਨੂੰ ਵੀ ਮੰਨ ਗਿਆ ਤੇ ਮੇਰੇ ਕੋਲ ਵੀ ਆਪਣੇ ਸਬੂਤ ਹੈਗਾ ਆ ਵੀ ਆਪਣੇ 3000 ਰੁਪਈਆ ਗੂਗਲ ਪੇ ਤੋਂ ਕਿਸੇ ਮੀਨਾ ਕੁਮਾਰੀ ਦੇ ਜਾਂ ਨਾਂ ਦੇ ਉੱਤੇ ਵੀ ਉਹਨੇ ਵੀ ਆਪਣੇ ਪਾ ਦਿੱਤਾ, ਉਹਨੇ ਆਪ ਉਹਨੇ ਜਾਂ ਮੇਰਾ ਫੋਨ ਫੜ ਕੇ ਖੁਦ ਪਾ ਦਿੱਤਾ ਉਹਨੇ, ਤਾਂ ਮੇਰੇ ਤੋਂ 1000 ਰੁਪਈਆ ਕੈਸ਼ ਫੜ ਲਿਆ। ਇਹ ਸਾਡੇ ਦੇਸ਼ ਦੀ ਆ ਪੁਲਿਸ, ਤਾਂ ਮੇਰੇ ਵੀ ਆਪਣੇ ਚ ਮਹਾਨ ਭਾਰਤ ਦੀ ਪੁਲਿਸ ਆ ਇਹ। ਇਹ ਉਹੀ ਪੁਲਿਸ ਆ ਜਿਹਨੂੰ ਜਿੱਲੇ ਇਹਨਾਂ ਦੀ ਭਰਤੀ ਹੁੰਦੀ ਆ ਨਾ, ਇਹਨਾਂ ਦੇ ਵੀ ਆਪਣੇ ਵਰਦੀ ਮਿਲਦੀ ਆ, ਇਹ ਵੀ ਆਪਣੇ ਕਸਮ ਚੁੱਕਦੇ ਆ ਕਿ ਅਸੀਂ ਆਪਣੀ ਡਿਊਟੀ ਜਿਹੜੀ ਆ ਇਮਾਨਦਾਰੀ ਦੇ ਨਾਲ ਕਰਾਂਗੇ। ਤੇ ਜਿੱਲੇ ਆ 15 ਅਗਸਤ ਵਗੈਰਾ ਇਦਾਂ ਦੇ ਕੋਈ ਵੀ ਆਪਣੇ ਹਾ ਹੁੰਦੇ ਆ ਨਾ ਵੀ ਆਪਣੇ ਸ਼ੋਸ਼ੇ, ਇਹ ਉਦਣ ਵੀ ਜਾ ਕੇ ਵੀ ਆਪਣੇ ਕਸਮ ਚੁੱਕਦੇ ਆ ਵੀ ਅਸੀਂ ਆਪਣੀ ਡਿਊਟੀ ਜਿਹੜੀ ਆ ਇਮਾਨਦਾਰੀ ਦੇ ਨਾਲ ਕਰਾਂਗੇ। ਤੇ ਆ ਇਹਨਾਂ ਦੀਆਂ ਕਸਮਾਂ ਖਾਧੀਆਂ ਆ ਵੀ ਇਹ ਆਪਣੀ ਜੇਬ ਦੇ ਵਿੱਚੋਂ ਫੀਮ ਵੀ ਆਪਣੇ ਕੱਢ ਕੇ, ਮੈਨੂੰ ਨਹੀਂ ਪਤਾ ਵੀ ਇਹ ਫੀਮ ਸੀਗੀ ਵੀ ਆ ਕੀ ਸੀਗਾ ਉਹ, ਮੈਨੂੰ ਨਹੀਂ ਪਤਾ। ਤੇ ਪਰ ਕਿਉਂਕਿ ਮੈਨੂੰ ਕੀ ਅਗਲੇ ਨੇ ਜਦ ਮੇਰੇ ਮੂੰਹ ਤੇ ਕਹਿਤਾ ਵੀ ਭਾਈ ਸਾਹਿਬ ਵੀ ਆਪਣੇ ਫੀਮ ਆ ਇਹ, ਹਨਾ, ਵੀ ਮਾਲ ਇਹ ਵੀ ਹੋ ਸਕਦਾ ਵੀ ਆਪਣੇ ਹੋ ਵੀ ਸਕਦੀ ਸੀਗੀ ਵੀ ਆਪਣੇ ਫੀਮ ਹੀ ਹੋ ਜੂਗੀ ਉਹ। ਤੇ ਇਹਨੇ ਮੇਰੇ ਕੋਲੋਂ ਵੀ ਆਪਣੇ ਪੈਸੇ ਫੜ ਲਏ ਆ। ਤੇ ਇਹ ਸਾਡੇ ਦੇਸ਼ ਦੀ ਪੁਲਿਸ ਆ ਰਾਜਸਥਾਨ ਵੀ ਆਪਣੇ, ਮੈਂ ਵੀ ਆਪਣੇ ਰਾਜਸਥਾਨ ਨੂੰ ਕੀ, ਮੈਂ ਸਾਰੀ ਇੰਡੀਆ ਗੌਰਮੈਂਟ ਨੂੰ ਕਹਿਣਾ ਚਾਹੁੰਦਾ ਆ ਵੀ ਤੁਸੀਂ ਇਹ ਪੁਲਿਸ ਵਾਲੇ ਭਰਤੀ ਕਰਦੇ ਆ ਤਾਂ ਉੱਤੇ ਤੁਸੀਂ ਉਮੀਦ ਕੀ ਰੱਖਦੇ ਸਾਡਾ ਦੇਸ਼ ਦਾ ਵੀ ਆਪਣੇ ਵਧੀਆ ਬਣ ਜਾਊਗਾ? ਇਹ ਉਹੀ ਪੁਲਿਸ ਆ ਜਿਹੜੀ ਮੰਨ ਲਓ ਕਿ ਜਨਤਾ ਦੇ ਵੀ ਆਪਣੇ ਉਹਨਾਂ ਦੇ ਲਈ ਆ ਵੀ ਤੁਹਾਨੂੰ ਕੋਈ ਵੀ ਆਪਣੇ ਮੁਸੀਬਤ ਪੈਂਦੀ ਆ ਤੇ ਅਸੀਂ ਤੁਹਾਡੇ ਲਈ ਹਾਜ਼ਰ ਆ। ਲੇਕਿਨ ਉਸ ਦੇ ਉਲਟਾ ਇਹ ਸਾਲੇ ਵੀ ਆਪਣੇ ਖੁਦ ਮੁਸੀਬਤ ਆ ਇੱਕ ਦੇਸ਼ ਦੀ ਜਨਤਾ ਦੇ ਲਈ। ਇਹ ਪੁਲਿਸ ਵਾਲੇ ਦੇਸ਼ ਦੀ ਜਨਤਾ ਦੇ ਲਈ ਇੱਕ ਬਹੁਤ ਵੱਡੀ ਯਾਰ ਹੈਗੀ ਹੈ ਮੁਸੀਬਤ ਆ, ਆਫਤ ਆ ਇਹ ਸਾਡੇ ਲਈ। ਇਹ ਹਾਲ ਹੈ ਸਾਡੇ ਦੇਸ਼ ਦਾ।